ਕਰੀਬ 28 29 ਦੀ ਦਰਮਿਆਨੀ ਰਾਤ 12:00 ਵਜੇ ਦੇ ਕਰੀਬ ਹਉਨ ਸੀ ਉਹਨੂੰ ਬੇਟੀ ਵੀ ਨਹੀਂ ਕਹਿ ਸਕਦੇ ਜਿਨੇ ਸਾਡੇ ਤੋਂ ਬੇਟੀ ਅਖਵਾਉਣ ਦਾ ਅਧਿਕਾਰ ਉਹਦਾ ਖਤਮ ਹੋ ਚੁੱਕਿਆ ਹੈ ਪਾਪਾ ਜੀ ਸਾਨੂੰ ਬੰਦੇ ਪੈ ਗਏ ਜਲਦੀ ਆਉ ਗੁਰਵਿੰਦਰ ਕੋਠੇ ਤੋਂ ਪਰ ਬੋਲਦਾ ਨਹੀਂ ਮੈਂ ਤੇ ਪਿਤਾ ਜੀ ਜਲਦੀ ਨਾਲ ਉਥੇ ਪਹੁੰਚਦੇ ਆਂ ਜਾ ਕੇ ਦੇਖਦੇ ਆ ਗੁਰਵਿੰਦਰ ਦੀ ਡੈੱਡ ਬੋਡੀ ਪਈ ਹੈ ਕੀ ਟਿਬੂ ਲੋਕ ਸਾਨੂੰ ਦੱਸਿਆ ਜਾਂਦੇ ਵੀ ਸਾਨੂੰ ਬੰਦੇ ਪੈ ਗਏ ਮੈਨੂੰ ਨੇ ਅੰਦਰ ਬੰਦ ਕਰਤਾ ਬਾਰੋਂ ਬਾਰ ਖਿੱਚ ਕੇ ਰੱਖਿਆ ਗੁਰਵਿੰਦਰ ਜਦੋਂ ਮੈਂ ਬਾਹਰ ਤੋਂ ਉਹਨੇ ਛੱਡਿਆ ਮੇਰਾ ਮੈਂ ਬਾਹਰ ਆ ਕੇ ਉੱਪਰ ਦੇਖਦੀ ਆਂ ਤੇ ਗੁਰਵਿੰਦਰ ਜੀ ਇਸ ਹਾਲਤ ਵਿੱਚ ਪਏ ਆ ਤੋਂ ਪਹਿਲਾਂ 2 ਸਾਲ ਹੋ ਗਏ ਸੀ ਕਿ ਸ਼ਾਦੀ ਹੋਈ ਨੂੰ ਜੀ ਦੋਵਾਂ ਸਾਲਾਂ ਦੇ ਵਿੱਚ ਕਦੇ ਵੀ ਕੋਈ ਧੁਮਾਂ ਜੀਆ ਦੇ ਵਿੱਚ ਕੋਈ ਲੜਾਈ ਝਗੜਾ ਚ ਕੋਈ ਪਰਿਵਾਰ ਦੇ ਵਿੱਚ ਕਿਤੇ ਕੋਈ ਸਾਹਮਣੇ ਨਹੀਂ ਆਇਆ ਸੀ ਉਸ ਕਰਕੇ ਇਹ ਪਤਾ ਲੱਗਦਾ ਪੁਲਿਸ ਨੇ ਤੁਹਾਨੂੰ ਦੱਸਿਆ ਕਿ ਕੁੜੀ ਨੇ ਇਹ ਕੰਡ ਕੀਤਾ ਆ ਉਸ ਸਮੇਂ ਤੁਹਾਡੇ ਦਿਲ ਤੇ ਕੀ ਬੀਤਿਆ ਯਕੀਨ ਹੋਇਆ ਤੁਹਾਨੂੰ ਕਿ ਹਾਂ ਇਹ ਸਾਡੀ ਲੜਕੀ ਇਸ ਤਰ੍ਹਾਂ ਕਰ ਸਕਦੀ ਹੈ ਇਹਨਾਂ ਆਪਦੇ ਬੱਚਿਆਂ ਤੋਂ ਇਹ ਉਮੀਦ ਨਹੀਂ ਹੁੰਦੀ ਕਿਸੇ ਵੀ ਮਾਪੇ ਨੂੰ ਨਹੀਂ ਹੁੰਦੀ ਪਰ ਜਦੋਂ ਸਾਹਮਣੇ ਇਨਵੈਸਟੀਗੇਸ਼ਨ ਦੇ ਵਿੱਚ ਦਿਸੀ ਰਿਹਾ ਸੀ ਫਿਰ ਯਕੀਨ ਤਾਂ ਕਰਨਾ ਹੀ ਹੈ ਜੀ ਕੋ ਜਦੋਂ ਆਪਾਂ ਲੜਕੀ ਦੀ ਮੈਰਜ ਕਰ ਦਿੰਦੇ ਆ ਉਸ ਤੋਂ ਬਾਅਦ ਆਪਾਂ ਨੂੰ ਉਹਦਾ ਕੋਈ ਚੰਗਾ ਮਾੜਾ ਪੱਖ ਕੁਝ ਵੀ ਹੈ ਜੀ ਕੋਈ ਸਹੁਰੇ ਘਰ ਵੱਲੋਂ ਆਉਂਦਾ ਫੇਰ ਹੀ ਆਪਾਂ ਨੂੰ ਕੁਝ ਉਹਦਾ ਪਤਾ ਲੱਗਦਾ ਜੀ ਜਦੋਂ ਗੁਰਵਿੰਦਰ ਸਿੰਘ ਦਾ ਕਤਲ ਹੋ ਜਾਂਦਾ ਉਸ ਤੋਂ ਬਾਅਦ ਜਦੋਂ ਪੁਲਿਸ ਦੱਸਦੀ ਆ ਵੀ ਕੋਈ ਹਰਕਮਲ ਨਾ ਦਾ ਲੜਕਾ ਅਸੀਂ ਉਦੋਂ ਹੀ ਨਾ ਸੁਣਦੇ ਆ ਮੈਨੂੰ ਵੀ ਕੱਲ ਕੋਈ ਰਿਸ਼ਤੇਦਾਰ ਦੱਸ ਰਿਹਾ ਸੀ ਨੇ ਕੋਈ ਲੋਕ ਕਹਿ ਰਹੇ ਆ ਵੀ ਇਹਨਾਂ ਦੀ ਪਹਿਲਾਂ ਹਰ ਕਮਲ ਦੇ ਨਾਲ ਕੋਈ ਰਿਸ਼ਤੇ ਦੀ ਗੱਲ ਚੱਲਦੀ ਸੀ ਜੀ ਇਹਨਾਂ ਨੇ ਉਧਰ ਘੱਟ ਜ਼ਮੀਨ ਕਰਕੇ ਉਹ ਨਹੀਂ ਕੀਤਾ ਤੇ ਅੰਦਰ ਵੱਧ ਜ਼ਮੀਨ ਕਰਕੇ ਕਰਤਾ ਹਾਂ ਪਰ ਜਦੋਂ ਕਿਸ ਗੱਲ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ ਵੀ ਸਾਡੇ ਵੱਲੋਂ ਅੱਜ ਤੂੰ ਇਹ ਮਰ ਗਏ ਕਿਉਂ ਮੈਂ ਪਹਿਲਾਂ ਵੀ ਦੱਸੂ ਕਿਆ ਵੀ ਗੁਰਵਿੰਦਰ ਸਾਡਾ ਨੇ ਇੱਕ ਪੁੱਤ ਸੀ ਉਹ ਸਾਡਾ ਜਵਾਈ ਬਣ ਕੇ ਸਾਡੇ ਘਰੇ ਕਦੇ ਵੀ ਨਹੀਂ ਆਇਆ ਸੀ ਅਗੀ ਘਟਨਾ ਜਿਹਦਾ ਕਿਸੇ ਸ਼ਬਦਾਂ ਵਿੱਚ ਤੁਸੀਂ ਬਿਆਨ ਕਰ ਹੀ ਨਹੀਂ ਸਕਦੇ ਗੁਰਵਿੰਦਰ ਸਿੰਘ ਸਾਡਾ ਜਵਾਈ ਨਹੀਂ ਸੀ ਉਹ ਸਾਡਾ ਪੁੱਤ ਸੀ ਜਿਹਦਾ ਸਾਨੂੰ ਨਾ ਸਹਿਣ ਜੋਗ ਦੁੱਖ ਘਟਾ ਨਾ ਭੁੱਲਣ ਜੋਗ ਅਸੀਂ ਇਸ ਘਟਨਾ ਨੂੰ ਸ਼ਬਦਾਂ ਵਿੱਚ ਬਿਆਨ ਹੀ ਨਹੀਂ ਕਰ ਸਕਦੇ ਜਦੋਂ ਜਦੋਂ ਘਟਨਾ ਵਾਪਰਦੀ ਹੈ ਮਤਲਬ ਸਭ ਤੋਂ ਪਹਿਲਾਂ ਤੁਹਾਨੂੰ ਕਿਹਦਾ ਫੋਨ ਆਉਂਦਾ ਕਦੋਂ ਤੁਸੀਂ ਜਾਣਦੇ ਹੋ ਮਤਲਬ ਜੋ ਘਟਨਾ ਵਾਪਰਦੀ ਹੈ ਸਾਰਾ ਉਹਦੇ ਬਾਰੇ ਸਾਨੂੰ ਜੀ ਤਕਰੀਬਨ 28 29 ਦੇ ਦਰਮਿਆਨੀ ਰਾਤ 12:00 ਵਜੇ ਦੇ ਕਰੀਬ ਹੁਣ ਅਸੀਂ ਉਹਨੂੰ ਬੇਟੀ ਵੀ ਨਹੀਂ ਕਹਿ ਸਕਦੇ ਜਿਨੇ ਸਾਡੇ ਤੋਂ ਬੇਟੀ ਅਖਵਾਉਣ ਦਾ ਅਧਿਕਾਰ ਉਹਦਾ ਖਤਮ ਹੋ ਚੁੱਕਿਆ ਹੈ ਫੋਨ ਆਉਂਦਾ ਹੈ ਜੀ ਤੇ ਪਾਪਾ ਜੀ ਸਾਨੂੰ ਬੰਦੇ ਪੈ ਗਏ ਜਲਦੀ ਆਓ ਗੁਰਵਿੰਦਰ ਕੋਠੇ ਤੋਂ ਪਰਬੋਲਦਾ ਨਹੀਂ ਮੈਂ ਤੇ ਪਿਤਾ ਜੀ ਜਲਦੀ ਨਾਲ ਉਥੇ ਪਹੁੰਚਦੇ ਆਂ ਜਾ ਕੇ ਦੇਖਦੇ ਆ ਗੁਰਵਿੰਦਰ ਦੀ ਡੈੱਡ ਬੋਡੀ ਪਈ ਹੈ ਤੁਸੀਂ ਜਦੋਂ ਉਥੇ ਜਾਣੇ ਹੋ ਮਤਲਬ ਇਹ ਗੱਲਾਂ ਸਾਹਮਣੇ ਜੁਵਾਈਆਂ ਕਿ ਤੁਸੀਂ ਪਹਿਲਾਂ ਜਾ ਕੇ ਆਂਡ ਗਵਾਂਡ ਦੇ ਵਿੱਚ ਲੋਕਾਂ ਨੂੰ ਨਾਲ ਲੈਣੇ ਹੋ ਫਿਰ ਉਥੇ ਜਾਣੇ ਹੋ ਫਿਰ ਜਾਣੇ ਹੋ ਜੀ ਉਥੇ ਨਹੀਂ ਜੀ ਅਸੀਂ ਸਿੱਧੇ ਘਰੇ ਚੱਲੇ ਜਾਂਦੇ ਆ ਜੀ ਉਸ ਤੋਂ ਬਾਅਦ ਅਸੀਂ ਰੌਲਾ ਪਾਉਣੀ ਆ ਜੀ ਕੋਠੇ ਦੇ ਉੱਪਰ ਚੜ੍ਹ ਕੇ ਫਿਰ ਅਸੀਂ ਲੋਕਾਂ ਨੂੰ ਘਰਾਂ ਦੇ ਵਿੱਚ ਬੁਹੇ ਪਾਣਦੇ ਆ ਰਾਤ ਨੂੰ ਫਿਰ ਉੱਥੇ ਲੋਕ ਆਉਂਦੇ ਆ ਜੀ ਫਿਰ ਉਹਨਾਂ ਦੇ ਇੱਕ ਪੂਆ ਜੀ ਇੱਥੇ ਨਵੇਂ ਕਿਲੇ ਆ ਉਹ ਆ ਜਾਂਦੇ ਆ ਸਭ ਤੋਂ ਪਹਿਲਾਂ ਸਾਡੇ ਤੋਂ ਬਾਅਦ ਜੀ ਫਿਰ ਆਉਂਦੇ ਆ ਹਾਂ ਜੀ ਜਦੋਂ ਤੁਸੀਂ ਪਹੁੰਚਿਓ ਕੀ ਗੁਰਵਿੰਦਰ ਸਿੰਘ ਉਦੋਂ ਉਹਨਾਂ ਦੀ ਮੌਤ ਹੋ ਚੁੱਕੀ ਸੀ ਜਾਂ ਹਲੇ ਨਹੀਂ ਮੌਤ ਹੋ ਚੁੱਕੀ ਸੀ ਮੌਤ ਹੋ ਚੁੱਕੀ ਸੀ ਹਲੋ ਆਸ-ਪਾਸ ਤੁਸੀਂ ਕੀ ਦੇਖਦੇ ਹੋ ਜੇ ਤੁਹਾਡੀ ਬੇਟੀ ਵੱਲੋਂ ਤੁਹਾਨੂੰ ਦੱਸਿਆ ਕੀ ਜਾਂਦਾ ਕਿ ਕੀ ਵਾਪਰਿਆ ਇੱਥੇ ਬੇਟੀ ਵੱਲੋਂ ਸਾਨੂੰ ਦੱਸਿਆ ਜਾਂਦੇ ਸਾਨੂੰ ਬੰਦੇ ਪੈ ਕੇ ਮੈਨੂੰ ਨੇ ਅੰਦਰ ਬੰਦ ਕਰਤਾ ਬਾਰੋਂ ਬਾਰ ਖਿੱਚ ਕੇ ਰੱਖਿਆ ਗੁਰਵਿੰਦਰ ਜਦੋਂ ਮੈਂ ਬਾਹਰ ਤੋਂ ਉਹਨਾਂ ਨੇ ਛੱਡਿਆ ਮੇਰਾ ਮੈਂ ਬਾਹਰ ਆ ਕੇ ਉੱਪਰ ਦੇਖਦੀ ਆਂ ਤਾਂ ਗੁਰਵਿੰਦਰ ਜੀ ਇਸ ਹਾਲਤ ਵਿੱਚ ਪਏ ਆ ਪਰ ਜਦੋਂ ਇਹ ਗੱਲਬਾਤ ਦੌਰਾਨ ਤੁਹਾਨੂੰ ਕੀ ਸ਼ੱਕ ਹੋਏ ਉਸ ਸਮੇ ਜੋ ਤੁਹਾਨੂੰ ਕੱਟਣਾ ਦੱਸੀ ਗਈ ਜਾਂ ਜੋ ਗੱਲਾਂ ਬਾਤਾਂ ਹੋਈਆਂ ਨਹੀਂ ਜੀ ਸ਼ੱਕ ਵਾਲੀ ਕੋਈ ਨਾ ਵਜ੍ਹਾ ਨਹੀਂ ਦਿਖ ਰਹੀ ਸੀ ਕਿਉਂ ਉਸ ਤੋਂ ਪਹਿਲਾਂ 2 ਸਾਲ ਹੋ ਗਏ ਸੀ ਕਿ ਸ਼ਾਦੀ ਹੋਈ ਨੂੰ ਜੀ ਦੋਵਾਂ ਸਾਲਾਂ ਦੇ ਵਿੱਚ ਕਦੇ ਵੀ ਕੋਈ ਦੁਹਾਂ ਜੀਆਂ ਦੇ ਵਿੱਚ ਕੋਈ ਲੜਾਈ ਝਗੜਾ ਜਾਂ ਕੋਈ ਪਰਿਵਾਰ ਦੇ ਵਿੱਚ ਕਿਤੇ ਕੋਈ ਸਾਹਮਣੇ ਨਹੀਂ ਆਇਆ ਸੀ ਉਸ ਕਰਕੇ ਸਾਡੇ ਮਨ ਨੂੰ ਕੋਈ ਸ਼ੱਕ ਤਾਂ ਹੈ ਨਹੀਂ ਸੀ ਸਾਨੂੰ ਤਾਂ ਜਦੋਂ ਪੁਲਿਸ ਨੇ ਕਲੀਅਰ ਕੀਤਾ ਉਦੋਂ ਹੀ ਪਤਾ ਲੱਗਿਆ ਵੀ ਇਹ ਕਾਂਡਾ ਜਿਹੜਾ ਇਹ ਕੁੜੀ ਨੇ ਕਰਿਆ ਜਦੋਂ ਤੁਹਾਨੂੰ ਇਹ ਪਤਾ ਲੱਗਦਾ ਪੁਲਿਸ ਨੇ ਤੁਹਾਨੂੰ ਦੱਸਿਆ ਕਿ ਕੁੜੀ ਨੇ ਇਹ ਕੰਡ ਕੀਤਾ ਆ ਉਸ ਸਮੇਂ ਤੁਹਾਡੇ ਦਿਰ ਤੇ ਕੀ ਬੀਤਿਆ ਜੇ ਯਕੀਨ ਹੋਇਆ ਤੁਹਾਨੂੰ ਕਿ ਹਾਂ ਇਹ ਸਾਡੀ ਲੜਕੀ ਇਸ ਤਰ੍ਹਾਂ ਕਰ ਸਕਦੀ ਹੈ ਤੇ ਜੇ ਯਕੀਨ ਆਪਦੇ ਬੱਚਿਆਂ ਤੋਂ ਇਹ ਉਮੀਦ ਨਹੀਂ ਹੁੰਦੀ ਕਿਸੇ ਵੀ ਮਾਪੇ ਨੂੰ ਨਹੀਂ ਹੁੰਦੀ ਪਰ ਜਦੋਂ ਸਾਹਮਣੇ ਇਨਵੈਸਟੀਗੇਸ਼ਨ ਦੇ ਵਿੱਚ ਜਿਸੇ ਰਿਹਾ ਸੀ ਫਿਰ ਯਕੀਨ ਤਾਂ ਕਰਨਾ ਹੀ ਆ ਜੀ ਪਰ ਜਿੱਡਾ ਕਨੌਣਾਉ ਨੇ ਕੰਮ ਕਰਤਾ ਜੀ ਅਸੀਂ ਕਿਸੇ ਵੀ ਸ਼ਬਦਾਂ ਵਿੱਚ ਉਹਨੂੰ ਬਿਆਨ ਹੀ ਨਹੀਂ ਕਰ ਸਕਦੇ ਜਿੱਡਾ ਸਭ ਪੁੱਤ ਜਿੱਡਾ ਸ਼ਰੀਫ ਇੱਕ ਦਰवेश ਵਰ ਇਨਸਾਨ ਹੁਣ ਮੈਂ ਉਹਨੂੰ ਤੀ ਤੱਕ ਕਹਿ ਨਹੀਂ ਸਕਦਾ ਜਿਹੜਾ ਇਸ ਕੁੜੀ ਨੇ ਮਾਰਤਾ ਇੱਕ ਮਾਪਿਆਂ ਦਾ ਇਕਲੌਤਾ ਇਕਲੌਤਾ ਪੁੱਤ ਉਸ ਘਰ ਦਾ ਚਿਰਾਗ ਹੀ ਬੰਦ ਕਰਤਾ ਇਹ ਦੋ ਵੱਡੀ ਘਟਨਾ ਕੀ ਵਾਪਰ ਸਕਦੀ ਤੁਹਾਡੇ ਨਾਲ ਕਦੇ ਗੁਰਵਿੰਦਰ ਨੇ ਜਾਂ ਤੁਹਾਡੀ ਲੜਕੀ ਨੇ ਗੱਲਬਾਤ ਕੀਤੀ ਸੀ ਉਹਨਾਂ ਦੇ ਜੋ ਸੰਬੰਧਾਂ ਵਿੱਚ ਕੋਈ ਇਦਾਂ ਦੀ ਕੋਈ ਪਰੇਸ਼ਾਨੀ ਹੋਵੇ ਕੁਝ ਹੋਰ ਇਦਾਂ ਦੀ ਗੱਲ ਕੋਈ ਇਹ ਜੀ 2 ਸਾਲ ਤੋਂ ਕੁਛ ਦਿਨ ਉੱਪਰ ਹੋ ਗਏ ਸੀਗੇ ਅੱਜ ਤੱਕ ਕਿਸੇ ਨਾ ਤਾਂ ਕੁੜੀ ਨੇ ਨਾ ਗੁਰਵਿੰਦਰ ਸਿੰਘ ਨੇ ਸਾਡੇ ਜਵਾਈ ਨੇ ਨਾ ਕਿਸੇ ਉਸ ਪਰਿਵਾਰ ਨੇ ਸਾਡੇ ਨਾਲ ਕਦੇ ਵੀ ਲੜਕੀ ਬਾਰੇ ਕੋਈ ਗੱਲ ਹੀ ਨਹੀਂ ਕੀਤੀ ਇਹ ਹੀ ਦੋਖਾ ਵੀ ਜੇ ਸਾਨੂੰ ਕਿਤੇ ਕੋਈ ਸਮਾਂ ਰਹਿੰਦਿਆਂ ਕਿਸੇ ਨੂੰ ਵੀ ਪਤਾ ਲੱਗਦਾ ਇਹ ਤਾਂ ਬਹੁਤ ਕੁਝ ਹੋ ਸਕਦਾ ਪਰ ਹੁਣ ਜਦੋਂ ਪਤਾ ਹੀ ਨਹੀਂ ਲੱਗਿਆ ਜਦੋਂ ਆਪਾਂ ਲੜਕੀ ਦੀ ਮੈਰਜ ਕਰ ਦਿੰਨੇ ਆ ਉਸ ਤੋਂ ਬਾਅਦ ਆਪਾਂ ਨੂੰ ਉਹਦਾ ਕੋਈ ਚੰਗਾ ਮਾੜਾ ਪੱਖ ਕੁਝ ਵੀ ਹੈ ਜੀ ਕੋਈ ਸਹੁਰੇ ਘਰ ਵੱਲੋਂ ਆਉਂਦਾ ਫੇਰ ਹੀ ਆਪਾਂ ਨੂੰ ਕੁਝ ਉਹਦਾ ਪਤਾ ਲੱਗਦਾ ਹੈ ਜੀ ਸਾਡੇ ਪਹਾੜੇ ਤੋਂ ਬੜੇ ਆਪਦੇ ਘਰੇ ਸੁੱਕੀ ਵੱਸਦੇ ਸੀ ਕਿਉਂ ਜੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਗੁਰਵਿੰਦਰ ਸਿੰਘ ਵਰਗਾ ਇਨਸਾਨ ਤਾਂ ਕੋਈ ਦੁਨੀਆ ਤੇ ਹੋ ਸਕਦਾ ਹੋਰ ਨਾ ਹੋਵੇ ਸਾਨੂੰ ਤਾਂ ਕਿਸੇ ਤਰ੍ਹਾਂ ਦਾ ਵੀ ਕੋਈ ਪਤਾ ਹੀ ਨਹੀਂ ਸੀ ਅੱਛਾ ਜਦੋਂ ਮਤਲਬ ਵਿਆਹ ਹੁੰਦਾ ਆ ਉਹ ਸਮੇ ਇਹ ਲੋਕਾਂ ਦੇ ਮਨ ਵਿੱਚ ਇਹ ਸਵਾਲ ਹੈ ਕਿ ਕੀ ਇਹ ਜਿਹੜਾ ਗੁਰਵਿੰਦਰ ਦਾ ਵਿਆਹ ਆ ਉਹ ਕੈਨੇਡਾ ਜਾਣ ਦੇ ਲਈ ਹੁੰਦਾ ਆ ਜਾਂ ਮਤਲਬ ਜਿਹੜੀ ਜੈਨੂਇਨ ਮੈਰਿਜ ਹੁੰਦੀ ਉਹਨਾਂ ਤੋਂ ਵਾਕ ਨਹੀਂ ਜੀ ਜੈਨੂਇਨ ਮੈਰਿਜ ਹੁੰਦੀ ਆ ਜੀ ਪਰਿਵਾਰਾਂ ਦੀ ਸਹਿਮਤੀ ਨਾਲ ਕੋਈ ਚਲੋ ਬੇਟੀ ਉਸ ਸਮੇ ਕੈਨੇਡਾ ਸੀਗੀ ਚਲੋ ਬੱਚੇ ਨੇ ਵੀ ਮਗਰ ਜਾਣਾ ਹੀ ਹੁੰਦਾ ਹੈ ਗੁਰਵਿੰਦਰ ਸਿੰਘ ਦੀ ਫੈਲ ਆ ਜਾਂਦੀ ਉਹਦੀ ਰਿਫਿਊਜ਼ਲ ਆ ਜਾਂਦੀ ਹੈ ਉਸ ਤੋਂ ਬਾਅਦ ਪਰਿਵਾਰ ਦਾ ਪਲਾਨ ਬਣਦਾ ਵੀ ਚਲੋ ਆਪਾਂ ਇੱਥੇ ਹੀ ਸੈੱਟ ਹੋ ਜਾਈਏ ਕਿਉਂ ਵਧੀਆ ਫੈਮਿਲੀ ਹੈ ਜੀ ਜ਼ਮੀਨ ਜਾਇਦਾਦ ਦਾ ਕਾਰਬਾਰ ਬਹੁਤ ਵਧੀਆ ਪਰਿਵਾਰ ਹੈ ਜੀ ਵੀ ਚਲੋ ਸਾਨੂੰ ਬਾਹਰ ਨਹੀਂ ਵੀ ਜਾਂਦੇ ਅਸੀਂ ਇੱਥੇ ਹੀ ਆਪਦਾ ਫਿਰ ਉਹ ਪਰਿਵਾਰਕ ਫੈਸਲੇ ਦੇ ਮੁਤਾਬਕ ਜਦੋਂ ਵਿਆਹ ਤੋਂ ਬਾਅਦ ਰਪਿੰਦਰ ਕੈਨੇਡਾ ਜਾਂਦੀ ਹੈ ਉਦੋਂ ਹੀ ਸੋਹਰਾ ਪਰਿਵਾਰ ਬੰਨ ਉਹਦੀ ਵਾਪਸੀ ਦੀ ਟਿਕਟ ਵੀ ਕੁਦਰਤੀ ਲਈ ਜਾਂਦੀ ਹੈ ਮੈਂ ਚਲ ਬੱਚਾ ਆ ਕੇ ਮਿਲ ਜਾਊਗਾ ਜਦੋਂ ਪਰਿਵਾਰ ਦੀ ਸਹਿਮਤੀ ਬਣਦੀ ਆ ਵੀ ਆਪਾਂ ਇੰਡੀਆ ਰਹਿਣਾ ਉਸੇ ਜਿਹੜੀ ਪਹਿਲਾਂ 10 11 ਮਹੀਨੇ 9 ਮਹੀਨੇ ਪਤਾ ਨਹੀਂ ਮੈਨੂੰ ਯਾਦ ਨਹੀਂ ਕਿ ਕਿੰਨੀ ਡੇਟ ਸੀ ਉਹ ਜਿਹੜੀ ਟਿਕਟ ਲਈ ਹੁੰਦੀ ਉਸੇ ਟਿਕਟ ਤੇ ਬੇਟੀ ਵਾਪਸ ਆ ਜਾਂਦੀ ਹੈ ਵਾਪਸ ਆ ਜਾਂਦੀ ਹੈ ਵਾਪਸ ਪਰ ਇੱਕ ਗੱਲ ਹੋਰ ਚੱਲਦੀ ਹੈ ਕਿ ਲੜਕੀ ਤੁਹਾਡੇ ਨੂੰ ਡਿਪੋਰਟ ਕੀਤਾ ਜਾਂਦਾ ਕੈਨੇਡਾ ਤੋਂ ਇਦਾਂ ਦੀ ਗੱਲ ਹੈ ਨਹੀਂ ਜੀ ਨਹੀਂ ਵਰਕ ਪਰਮਿਟ ਤੇ ਸੀ ਅੱਜ 4 ਮਹੀਨੇ ਵਰਕ ਪਰਮਿਟ ਰਹਿੰਦਾ ਸੀਗਾ ਜਦੋਂ ਪਰਿਵਾਰ ਦਾ ਆਪਦਾ ਫੈਸਲਾ ਹੋ ਜਾਂਦਾ ਵਿਆਪਕੀ ਇੰਡੀਆ ਦੇ ਵਿੱਚ ਰਹਿਣਾ ਜੀ اچھا ਇੱਕ ਜਿਹੜਾ ਹੁਣ ਤੀਸਰਾ ਬੰਦਾ ਹਰਕਮਲ ਐਸ ਕੇਸ ਦੇ ਵਿੱਚ ਉਸ ਨੂੰ ਲੈ ਕੇ ਬੜੇ ਸਵਾਲ ਨੇ ਕਿ ਕੀ ਤੁਸੀਂ ਉਸ ਦੇ ਪਰਿਵਾਰ ਨੂੰ ਜਾਂ ਉਹਨਾਂ ਨੂੰ ਜਾਣਦੇ ਸੀ ਕਿ ਪਹਿਲਾਂ ਨਹੀਂ ਜੀ ਬਿਲਕੁਲ ਨਹੀਂ ਜੀ ਸਾਨੂੰ ਤਾਂ ਮਰਡਰ ਜਦੋਂ ਗੁਰਵਿੰਦਰ ਸਿੰਘ ਦਾ ਕਤਲ ਹੋ ਜਾਂਦਾ ਉਸ ਤੋਂ ਬਾਅਦ ਜਦੋਂ ਪੁਲਿਸ ਦੱਸਦੀ ਹੈ ਵੀ ਕੋਈ ਹਰਕਮਲ ਨਾ ਦਾ ਲੜਕਾ ਹੈ ਅਸੀਂ ਉਦੋਂ ਹੀ ਨਾ ਸੁਣਦੇ ਆ ਮੈਨੂੰ ਵੀ ਕੱਲ ਕੋਈ ਰਿਸ਼ਤੇਦਾਰ ਦੱਸ ਰਿਹਾ ਸੀ ਕੁਈ ਲੋਕ ਕਹਿ ਰਹੇ ਆ ਵੀ ਇਹਨਾਂ ਦੀ ਪਹਿਲਾਂ ਹਰ ਕਮਲ ਦੇ ਨਾਲ ਕੋਈ ਰਿਸ਼ਤੇ ਦੀ ਗੱਲ ਚੱਲਦੀ ਸੀ ਜੀ ਇਹਨਾਂ ਨੇ ਉਧਰ ਘੱਟ ਜ਼ਮੀਨ ਕਰਕੇ ਉਹ ਨਹੀਂ ਕੀਤਾ ਤੇ ਇੱਧਰ ਵੱਧ ਜ਼ਮੀਨ ਕਰਕੇ ਕਰਤਾ ਹਾਂ ਪਰ ਜਦੋਂ ਕਿਸ ਗੱਲ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ ਮੈਂ ਤੁਹਾਡੇ ਮਾਧਿਅਮ ਰਹੀਂ ਦੱਸਣਾ ਚਾਹੁੰਦਾ ਵੀ ਕੋਈ ਇੱਕ ਪਰਸਨ ਸਾਡੇ ਕੋਲੇ ਆ ਕੇ ਇਹ ਸਿੱਧ ਕਰ ਦੇਵੇ ਇਹ ਕਹਿ ਦੇਵੇ ਵੀ ਮੈਂ ਇਹਨਾਂ ਦੀ ਇਹ ਸਬੰਧ ਦੇ ਵਿੱਚ ਪਹਿਲਾ ਪੱਤਰ ਹਾਂ ਜਦੋਂ ਕਿ ਮੈਨੂੰ ਪਤਾ ਲੱਗਿਆ ਵੀ ਕਾਲੀ ਦੱਸ ਰਿਹਾ ਸੀ ਵੀ ਕਿਤੇ ਕਿਸੇ ਨੇ ਗੱਲ ਕੀਤੀ ਹੈ ਵੀ ਇਹਨਾਂ ਦੇ ਸਬੰਧ ਵੀ ਜਿਹੜੇ ਉਹ ਪੰਚ ਚਾਰ ਮਹੀਨੇ ਪਹਿਲਾਂ ਇਸੇ ਸਾਲ ਦੇ ਵਿੱਚ ਹੀ ਹਰਕਮਲ ਦੇ ਤੇ ਰੁਪਿੰਦਰ ਦੇ ਕੋਈ ਚੈਨਲ ਤੇ ਕੋਈ ਬੋਲ ਰਿਹਾ ਸੀ ਮੈਨੂੰ ਪਤਾ ਨਹੀਂ ਕਿਹਦਾ ਹੋਇਆ ਜੀ ਦੱਸ ਰਿਹਾ ਸੀ ਵੀ ਇੰਨਾ ਕੁ ਚਿਰ ਪਹਿਲਾਂ ਹੋਇਆ ਜਦੋਂ ਆਪਾਂ ਆਪਦੇ ਬੱਚੇ ਦੀ ਸ਼ਾਦੀ ਕਰ ਦਿੰਨੇ ਆ ਉਸ ਤੋਂ ਬਾਅਦ ਆਪਾਂ ਇੱਕ ਬੇਫਿਕਰੀ ਦੀ ਜ਼ਿੰਦਗੀ ਹੁੰਦੀ ਹੈ ਕਿਉਂਕਿ ਉਹ ਬੱਚਾ ਆਪਦੇ ਘਰੇ ਸੁਖੀ ਹੈ ਜੀ ਸਾਨੂੰ ਇਸ ਦੇ ਬਾਰੇ ਕੁਝ ਵੀ ਪਤਾ ਨਹੀਂ ਹੁਣ ਜੋ ਇਹ ਘਟਨਾ ਨੂੰ ਅੰਜਾਮ ਦਿੱਤਾ ਤੁਹਾਡੀ ਲੜਕੀ ਵੱਲੋਂ ਹੁਣ ਤੁਸੀਂ ਮਤਲਬ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਕਿਉਂਕਿ ਲੜਕੇ ਦੇ ਪਰਿਵਾਰ ਦੇ ਵਿੱਚੋਂ ਇੱਕ ਹੋਰ ਇੰਟਰਵਿਊ ਆਉਂਦੀ ਹੈ ਉਹ ਕਹਿੰਦੀ ਹੈ ਕਿ ਤੁਸੀਂ ਅੰਦਰਖੱਤੇ ਪੈਰਵਾਈ ਕਰ ਰਹੇ ਹੋ ਦੇ ਕੇਸ ਦੀ ਤੁਸੀਂ ਉਹਨੂੰ ਬਚਾਉਣਾ ਚਾਹੁੰਦੇ ਹੋ ਅੰਦਰਖੱਤੇ ਜਦੋਂ ਜੀ ਸਾਨੂੰ ਇਹ ਪਤਾ ਲੱਗਦਾ ਹੈ ਥਾਣੇ ਦੇ ਵਿੱਚ ਇਹ ਪਤਾ ਲੱਗਦਾ ਹੈ ਵੀ ਇਹ ਕਤਲ ਆ ਜਿਹੜਾ ਇਹ ਰਪਿੰਦਰ ਨੇ ਕਿਸੇ ਮੁੰਡੇ ਨਾਲ ਰਲ ਕੇ ਕੀਤਾ ਮੈਂ ਉੱਥੇ ਹੀ ਇੱਕ ਗੱਲ ਬੜੀ ਸਪਸ਼ਟ ਤੌਰ ਤੇ ਕਲੀਅਰ ਕਰ ਦਿੰਦਾ ਉਹਨਾਂ ਦੇ ਪਰਿਵਾਰ ਤੋਂ ਉਹਨਾਂ ਦੀ ਪੰਚਾਇਤ ਚ ਵੀ ਸਾਡੇ ਵੱਲੋਂ ਅੱਜ ਤੋਂ ਇਹ ਮਰ ਗਏ ਕਿਉਂ ਮੈਂ ਪਹਿਲਾਂ ਵੀ ਦੱਸੂਕਿਆਂ ਵੀ ਗੁਰਵਿੰਦਰ ਸਾਡਾ ਨੇ ਇੱਕ ਪੁੱਤ ਸੀ ਉਹ ਸਾਡਾ ਜੋ ਵਾਈਵ ਬਣ ਕੇ ਸਾਡੇ ਘਰੇ ਕਦੇ ਵੀ ਨਹੀਂ ਆਇਆ ਸੀ ਅਸੀਂ ਇਹਦੇ ਪੱਖ 'ਚ ਕਦੇ ਵੀ ਜ਼ਿੰਦਗੀ ਦੇ ਵਿੱਚ ਸਾਡੇ ਵੱਲੋਂ ਇਹ ਮਰ ਗੀ ਜਿਹਨੇ ਸਾਡਾ ਇੱਕ ਹੀਰੇ ਵਰਗਾ ਪੁੱਤ ਮਾਰਤਾ ਇਹ ਸਾਡੀ ਕੁਛ ਨਹੀਂ ਲੱਗਦੀ ਅਸੀਂ ਇਹਦੇ ਨਾਲ ਜ਼ਿੰਦਗੀ ਦੇ ਵਿੱਚ ਆਪਣਾ ਨਾਤਾ ਤੋੜ ਚੁੱਕੇ ਆ ਸਾਡਾ ਇਹਦੇ ਨਾਲ ਕੋਈ ਨਾਤਾ ਨਹੀਂ ਆਖਰੀ ਵਾਰ ਤੁਸੀਂ ਗਰਵਿੰਦਰ ਨੂੰ ਕਦੋਂ ਮਿਲੇ ਸੀਗੇ ਇਹਨਾਂ ਦੀ ਜੀ 18 ਨਵੰਬਰ ਦੀ ਅਨਿਵਰਸਰੀ ਸੀ ਅਨਿਵਰਸਰੀ ਵਾਲੇ ਦਿਨੇ ਦੋਨੋਂ ਸ਼ਾਮ ਨੂੰ ਸਾਡੇ ਕੋਲੇ ਆਉਂਦੇ ਐ ਤੇ ਕੇਕ ਕੱਟਦੇ ਆਂ ਜੀ ਖਾਣਾ ਖਾ ਕੇ ਸਾਡੇ ਕੋਲੋਂ ਜਾਂਦੇ ਆ ਉਸ ਦਿਨ ਮਿਲੇ ਆ ਉਸ ਤੋਂ ਬਾਅਦ ਇਹ ਸ਼ਾਇਦ ਜੇ ਮੈਂ ਨਹੀਂ ਭੁੱਲਦਾ 25 ਤਰੀਕ ਹੋਊਗੀ ਸਾਡਾ ਭਾਣਜਾ ਤੇ ਭਾਣਜੀ ਆਉਂਦੇ ਆ ਜੀ ਅੰਮ੍ਰਿਤਸਰ ਪੜ੍ਹਦੇ ਇੱਥੇ ਸਾਡੇ ਕੋਲੇ ਈ ਉਹਨੂੰ ਲੈਣ ਸ਼ਾਮ ਨੂੰ ਦੋਨੋਂ ਆਉਂਦੇ ਆ ਮੈਂ ਅਸੀ ਬੱਚਿਆਂ ਨੂੰ ਆਪਦੇ ਕੋਲੇ ਲੈ ਕੇ ਜਾਣਾ ਆਖਰੀ ਵਾਰ ਸਾਡੀ ਮੁਲਾਕਾਤ ਗੁਰਵਿੰਦਰ ਨਾਲ ਸ਼ਾਇਦ 24 ਜਾਂ 25 ਤਰੀਕ ਐ ਮੈਨੂੰ ਅਗਜਟ ਨੇ ਉਸ ਦਿਨ ਹਲੋ ਘਟਣਾ ਤੋਂ ਕੁਝ ਦਿਨ ਪਹਿਲਾਂ ਵੀ ਸਭ ਕੁਝ ਸਹੀ ਸਲਾਮਤ ਠੀਕ ਠਾਕ ਸੀ ਸਭ ਕੁਝ ਬਿਲਕੁਲ ਜੀ ਬਿਲਕੁਲ ਜੀ ਕੋਈ ਸੁਪਨੇ ਦੇ ਵਿੱਚ ਵੀ ਨਹੀਂ ਸੋਚ ਸਕਦੇ ਸੀ ਅਸੀਂ ਜੀ ਵੀ ਸਾਡੇ ਨਾਲ ਇਹ ਕੁਝ ਘਟਣਾ ਵਾਪਰ ਜੋ ਸਟਡੀ ਕਾਦੀ ਕੀਤੀ ਸੀ ਬੇਟੀ ਨੇ ਕੋਈ ਕਿਥੇ ਕਰਮਨੋਲਜੀ ਜਿਹੜੀ ਸਟਡੀ ਕਰ ਰਹੀ ਇਹ ਕਰਮਨੋਲਜੀ ਦੀ ਸਟਰੀ ਜੀ ਇਹਨੇ ਕੇਪੀਯੂ ਯੂਨੀਵਰਸਿਟੀ ਹੈ ਜੀ ਕੈਨੇਡਾ ਦੇ ਵਿੱਚ ਸਰੀ ਦੇ ਵਿੱਚ ਉੱਥੋਂ ਇਹਨੇ ਕੀਤੀ ਹੈ ਜੀ ਕਿੰਨੇ ਚਿਰ ਦਾ ਸਟੱਡੀ ਸੀ ਇਹ ਇਹ ਤਿੰਨ ਸਾਲ ਦੀ ਸਟੱਡੀ ਸੀ ਇਹ ਉਹ ਕੰਪਲੀਟ ਹੋ ਗਈ ਸੀ ਹਾਂ ਜੀ ਕੰਪਲੀਟ ਹੈ ਜੀ ਅੱਜ ਹੁਣ ਲੜਕੇ ਵਾਲਿਆਂ ਦੇ ਪਰਿਵਾਰ ਦੇ ਵੱਲੋਂ ਇੱਕ ਹੋਰ ਚੀਜ਼ ਆਖੀ ਗਈ ਹੈ ਇੱਕ ਨਵੀਂ ਇੰਟਰਵਿਊ ਦੇ ਵਿੱਚ ਉਹ ਕਹਿ ਰਹੇ ਆ ਕਿ ਪਰਿਵਾਰ ਨੂੰ ਹਾਲੇ ਤੱਕ ਪਛਤਾਵਾ ਨਹੀਂ ਹੈ ਤੁਹਾਡੇ ਪਰਿਵਾਰ ਨਾਲ ਲੜਕੇ ਦੇ ਪਰਿਵਾਰ ਨੂੰ ਪਛਤਾਵਾ ਨਹੀਂ ਹੈ ਸਾਡੇ ਤੋਂ ਹਾਲੇ ਤੱਕ ਉਹਨਾਂ ਨੇ ਮਾਫੀ ਤੱਕ ਨਹੀਂ ਮੰਗੀ ਐਡੀ ਵੱਡੀ ਘਟਨਾ ਵਾਪਰ ਗਈ ਉਸ ਤੋਂ ਬਾਅਦ ਸਾਨੂੰ ਕਦੇ ਮਿਲੇ ਵੀ ਨਹੀਂ ਆਕੇ ਜੀ ਜਿੱਦੋਂ ਸਾਨੂੰ ਰਾਤ ਨੂੰ ਉੱਥੇ ਅਸੀਂ ਪਹੁੰਚਦੇ ਹਾਂ ਜੀ ਸਾਡਾ ਪੁੱਤ ਇਸ ਨੂੰ ਨਹੀਂ ਰਹਿੰਦਾ ਜੀ ਅਸੀਂ ਅੱਜ ਸਾਰੀ ਰਾਤ ਉੱਥੇ ਰਹਿੰਨੇ ਆ ਜਦੋਂ ਅਸੀਂ ਸਵੇਰ ਥਾਣੇ ਆਉਣੇ ਆ ਆਮ ਲੋਕਾਂ ਦੇ ਨਾਲ ਪਤਾ ਕਰੀਏ ਵੀ ਹੋਇਆ ਕੀ ਥਾਣੇ ਆ ਕੇ ਪਤਾ ਲੱਗਦਾ ਵੀ ਜੀ ਇਹ ਜਿਹੜਾ ਸੀਗਾ ਇਹ ਕੋਈ ਹਰਕਮਲ ਨਾਮ ਦਾ ਲੜਕਾ ਸੀਗਾ ਰਪਿੰਦਰ ਨਾ ਇਹਨੇ ਰਲ ਕੇ ਕਤਲ ਕਰਤਾ ਜੀ ਉਸ ਤੋਂ ਬਾਅਦ ਅਸੀਂ 2-3 ਘੰਟੇ ਉੱਥੇ ਥਾਣੇ ਸੁਖਣ ਵਾਲੇ ਦੀ ਵੀ ਪੰਚਾਇਤ ਆ ਸਾਰੇ ਲੋਕ ਅਸੀਂ ਵੀ ਸਾਡੇ ਰਿਸ਼ਤੇਦਾਰ ਵੀ ਅਸੀਂ ਉੱਥੇ ਰਹਿੰਨੇ ਆ ਉਸ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਵਾਉਨੇ ਆ ਵੋਸਟ ਮਾਰਟਮ ਤੋਂ ਬਾਅਦ ਅਸੀਂ ਗੁਰਵਿੰਦਰ ਸਿੰਘ ਦੀ ਜਿਹੜੀ ਦੇਹ ਉਹ ਮ੍ਰਿਤਕ ਦੇਸਵਾਲ ਕੇਂਦਰ ਦੇ ਵਿੱਚ ਰੱਖ ਕੇ ਫਿਰ ਸੁੱਖਣ ਵਾਲੇ ਚਲੇ ਜਾਂਦੇ ਆ ਅਸੀਂ 3 ਦਿਨ ਲਗਾਤਾਰ ਸੁੱਖਣ ਵਾਲੇ ਜਾਂਦੇ ਆ ਜਿਸ ਦਿਨ ਬਾਈ ਕੁਲਦੀਪ ਸਿੰਘ ਹੋਰੇ ਫੌਰਨ ਤੋਂ ਆਏ ਆ ਉਸ ਦਿਨ ਸਾਨੂੰ ਰੋਕ ਦਿੱਤਾ ਜਾਂਦਾ ਵੀ ਤੁਸੀਂ ਉੱਥੇ ਨਾ ਆਓ ਉੱਥੇ ਕੋਈ ਮਾਹੌਲ ਖਰਾਬ ਹੋ ਸਕਦਾ ਜੀ ਸ਼ੁਰੂ ਅਸੀਂ ਫਿਰ ਵੀ ਸਾਡੇ ਪਿੰਡ ਦੀ ਪੰਚਾਇਤ ਮੌਤ ਵਾਰ ਬੰਦੇ ਸਾਰੇ ਸੁੱਖਣ ਵਾਲੇ ਜਾਂਦੇ ਆ। ਉੱਥੇ ਸਾਡੀ ਪੰਚਾਇਤ ਨੂੰ ਉੱਥੋਂ ਠਾ ਦਿੱਤਾ ਜਾਂਦਾ ਵੀ ਤੁਹਾਡਾ ਸਾਡੇ ਨਾਲ ਕੋਈ ਰਿਸ਼ਤਾ ਨਹੀਂ। ਤੁਸੀਂ ਇੱਥੋਂ ਚਲੇ ਜਾਓ। ਪੰਚਾਇਤ ਵਾਪਸ ਆ ਜਾਂਦੀ ਹੈ। ਚਲੋ ਸਵੇਹਾ ਅਸੀਂ ਆਪ ਦਾ ਪਰਿਵਾਰ ਮੈਂ ਪਿਤਾ ਜੀ, ਤਾਇਆ ਜੀ, ਫੁੱਫੜ ਜੀ ਪਰਿਵਾਰ ਦੀਆਂ ਸਾਡੀਆਂ ਸਾਡੀ ਭੂਆ, ਸਿਸਟਰ ਮੇਰੇ ਘਰੋਂ ਸਾਰੇ ਅਸੀਂ ਪਰਿਵਾਰ ਜਾਂਦੇ ਆ। ਜੀ। ਉੱਥੇ ਜਾ ਕੇ ਉਹਨਾਂ ਨੂੰ ਬੈਠਣ ਦਿਆਂ ਗੁਰਵਿੰਦਰ ਸਿੰਘ ਦੇ ਕਰੀ ਉੱਥੋਂ ਸਾਨੂੰ ਫਿਰ ਠਾ ਦਿੱਤਾ ਜਾਂਦਾ ਹੈ ਵੀ ਤੁਸੀਂ ਚਲੇ ਜਾਓ ਨਹੀਂ ਤਾਂ ਅਸੀਂ ਪਿੰਡ ਦੇ ਵਿੱਚ ਸਪੀਕਰ ਦੇ ਵਿੱਚ ਆਵਾਜ਼ ਦੇ ਕੇ ਅਸੀਂ ਤੁਹਾਨੂੰ ਨਾਲ ਬੁਰੀ ਕਰਾਂਗੇ ਉੱਥੋਂ ਸਾਨੂੰ ਫਿਰ ਜਦੋਂ ਉਹ ਬਾਈ ਕੁਲਦੀਪ ਸਿੰਘ ਨਾਲ ਤਾਂ ਅਸੀਂ ਮਿਲ ਹੀ ਨਹੀਂ ਸਕੇ ਉਹ ਸਾਨੂੰ ਬਾਹਰ 70 ਤੇ ਬੈਠਿਆਂ ਨੂੰ ਵਾਪਸ ਮੋੜ ਦਿੰਦੇ ਆ ਫਿਰ ਉਸ ਤੋਂ ਬਾਅਦ ਤਾਂ ਫਿਰ ਜਾਣਦਾ ਕੋਈ ਇਹ ਹੀ ਸਭ ਤੋਂ ਵੱਡਾ ਦੁੱਖ ਹੈ ਜੀ ਸਾਡਾ ਪੁੱਤ ਇਸ ਦੁਨੀਆ ਤੋਂ ਚਲਾ ਗਿਆ ਸਾਨੂੰ ਖੀਰਲੀ ਵਾਰੀ ਉਹਦਾ ਮੂੰਹ ਵੇਖਣ ਦਾ ਮੌਕਾ ਵੀ ਸਮਝ ਨਹੀਂ ਸਾਨੂੰ ਨੇ ਦਿੱਤਾ ਤੁਹਾਡੀ ਮਤਲਬ ਉਹ ਜਿਹੜੀ ਮੈਂ ਗੱਲਾਂ ਉਹਨਾਂ ਦੱਸੀਆਂ ਕਿ ਬੜੀ ਸੇਵਾ ਕਰਦਾ ਰਿਹਾ ਗੁਰਵਿੰਦਰ ਪਹਿਲਾਂ ਜਦੋਂ ਤੁਸੀਂ ਬਿਮਾਰ ਸੀ ਉਦੋਂ ਵੀ ਤੁਹਾਡੇ ਕੋਲ ਰਿਹਾ ਲਗਾਤਾਰ ਸ਼ਾਇਦ ਅੱਜ ਮੈਂ ਜਿੱਥੇ ਬੈਠਾ ਹੋ ਸਕਦਾ ਮੈਂ ਗੁਰਵਿੰਦਰ ਦੀ ਬਦੌਲਤ ਬੈਠਾ ਹਾਂ ਮੈਂ ਇੰਨੀ ਉਹ ਤਾਂ ਬੱਚੇ ਦੇ ਵਿੱਚ ਸਿਆਣਪ ਸੀ ਇੰਨੀ ਅਕਲਮੰਦੀ ਸੀ ਅਸੀਂ ਕੁਝ ਤਾਂ ਜ਼ਿੰਦਗੀ ਅਸੀਂ ਗੁਰਵਿੰਦਰ ਸਿੰਘ ਨੂੰ ਇੱਕ ਸਕਿੰਟ ਵਾਸਤੇ ਵੀ ਭੁੱਲ ਨਹੀਂ ਸਕਦੇ ਬਹੁਤ ਸਾਡਿਓ ਨੇ ਸੇਵਾ ਕੀਤੀ ਕਦੇ ਸਾਡੇ ਘਰ ਉਹ ਜਵਾਈ ਬਣ ਕੇ ਹੀ ਨਹੀਂ ਆਇਆ ਇੱਕ ਬੜਾ ਸਾਹੂ ਪੁੱਤ ਬਣ ਕੇ ਸਾਡੇ ਵਿੱਚੋਂ ਵਿਚਰਿਆ 2 ਸਾਲ ਪਰ ਪ੍ਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ ਕੀ ਸਾਡੇ ਤੋਂ ਕੋਈ ਕਰਮਾਂ ਦੇ ਖੇਡ ਹੈ ਕਿਹੜੇ ਜਨਮਾਂ ਦੇ ਵਿੱਚ ਕੋ ਸਾਥੋਂ ਪਾਪ ਹੋਏ ਸੀ ਜਿਹੜਾ ਐਡਾ ਹੀਰੇ ਵਰਗਾ ਪੁੱਤ ਸਾਡੇ ਤੋਂ ਚਲਾ ਗਿਆ ਵਸਦਾ ਰਸਦਾ ਘਰ ਉੱਜੜ ਗਏ ਆਪਣੇ ਪਰਵਾਰ ਚ ਉਹ ਕਿ ਲੜਕੀ ਸੇ ਆਪਣੇ ਕੇ ਉਹ ਲੱਗ ਕੇ ਨਹੀਂ ਲੜਕਾ ਜੀ ਇਹ ਜੋ ਤੁਹਾਡੀ ਲੜਕੀ ਨੇ ਕੀਤਾ ਹੁਣ ਉਸ ਨੂੰ ਲੈ ਕੇ ਜਿਵੇਂ ਤੁਸੀਂ ਆਖਿਆ ਕਿ ਪੈਰਵਾਈ ਮੈਂ ਨਹੀਂ ਕਰਨੀ ਆ ਸਾਡੇ ਲਈ ਉਹ ਮਰ ਚੁੱਕੀ ਆ ਜਾਂ ਮੇਰੀ ਬੇਟੀ ਉਹ ਲੱਗਦੀ ਨਹੀਂ ਆ ਤਾਂ ਹੁਣ ਕੀ ਉਹ ਮੰਗ ਕਰਦੇ ਹੋ ਕਿ ਕਿਸ ਤਰ੍ਹਾਂ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਜਿੱਦੀ ਵੀ ਸਖਤ ਤੋਂ ਸਖਤ ਸਜ਼ਾ ਮਿਲੇ ਜੀ ਉਨੀ ਹੀ ਥੋੜੀ ਅਸੀਂ ਤੇ ਮੰਗ ਕਰਦੇ ਆਂ ਵੀ ਇਹ ਕੋਈ ਕਾਨੂੰਨਾਂ ਦੇ ਵਿੱਚ ਕੋਈ ਸੋਧ ਵੀ ਹੁੰਦੀ ਹੋਵੇ ਤਾਂ ਕਰਕੇ ਜਿਸ ਤਰੀਕੇ ਨਾਲ ਉਹਨਾਂ ਨੇ ਗੁਰਵਿੰਦਰ ਨੂੰ ਕੋਹ ਕੋਕੇ ਮਾਰਿਆ ਉਥੇ ਤਰੀਕੇ ਨਾਲ ਉਸੇ ਜਗ੍ਹਾ ਤੇ ਲੈ ਜਾ ਕੇ ਉਹਨਾਂ ਨੂੰ ਕੋਈ ਮਸਾਲੀ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਕਿਸੇ ਨੂੰ ਇਹ ਘਣਾਉਣਾ ਕੰਮ ਕਰਨ ਲੱਗਿਆ। ਸੋਹ ਵੇਰੀ ਸੁੱਚ ਮਤਲਬ ਆਪਣੀ ਔਲਾਦ ਲਈ ਇਹ ਗੱਲਾਂ ਕਰਨੀਆਂ ਪੈਰੀਆਂ ਤੁਹਾਨੂੰ ਨਹੀਂ ਜੀ ਸਿਆਣੇ ਕਹਿੰਦੇ ਆ ਧੀ ਦੇ ਕਿ ਪੁੱਤ ਲੈ ਲੀਦਾ। ਉਹਨੇ ਸਾਡਾ ਪੁੱਤ ਮਾਰਿਆ। ਤਾ ਗੱਲਬਾਤ ਕੀਤੀ ਹੈ ਰਪਿੰਦਰ ਕੌਰ ਦੇ ਪਰਿਵਾਰ ਦੇ ਨਾਲ ਜੋ ਜੋ ਉਹਨਾਂ ਨੂੰ ਗੱਲਾਂ ਸਵਾਲ ਸੀ ਕਿ ਉਹ ਸਾਰੇ ਕੀਤੇ ਜੋ ਜੋ ਲੋਕਾਂ ਦੇ ਮਨ ਵਿੱਚ ਗੱਲਾਂ ਸੀਗੀਆਂ ਉਹ ਕੀਤੀਆਂ ਉਹਨਾਂ ਨੇ ਆਪਣੇ ਜਵਾਬ ਦਿੱਤੇ ਆ ਤਾਂ ਉਮੀਦ ਕਰਦੇ ਆ ਕਿ ਜਲਦ ਤੋਂ ਜਲਦ ਇਹ ਸਾਰਾ ਕੇਸ ਹੈ ਜਿਹੜਾ ਉਹ ਸੁਲਝਾਇਆ ਜਾਵੇ ਤੇ ਜੋ ਬਣਦੀਆਂ ਕਾਰਵਾਈਆਂ ਨੇ ਉਹ ਕੀਤੀਆਂ ਜਾਣ। ਸ਼ਾਟ